ਜਿਵੇਂ ਤੁਹਾਨੂੰ ਪਤਾ ਹੀ ਆ ਪੰਜਾਬ ਸਰਕਾਰ ਜਿਹੜੀ ਆ ਆਪਣੀ ਸਰਕਾਰ ਬਣੀ ਹੋਈ ਆ ਇਹਨੂੰ 3 ਸਾਲ ਪੂਰੇ ਹੋ ਗਏ ਨੇ ਇਹ ਜਿਹੜੀ ਸਰਕਾਰ ਹੈ ਝੂਠੇ ਵਾਦੇ ਕਰਕੇ ਸਰਕਾਰ ਬਣੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਭ੍ਰਿਸ਼ਟਾਚਾਰ ਦਾ ਕਿੰਨਾ ਵੱਲ ਵਾਲਾ ਭ੍ਰਿਸ਼ਟਾਚਾਰ ਕਈ ਗੁਣਾ ਅੱਜ ਦੀ ਸਰਕਾਰ ਨਾਲ ਵਧਿਆ ਇਹਨਾਂ ਨੇ ਵਾਦਾ ਕੀਤਾ ਸੀ ਵੀ ਔਰਤਾਂ ਵਾਸਤੇ ਅਸੀਂ 1000 ਰੁਪਏ ਮਹੀਨਾ ਜਿਹੜਾ ਹੈਗਾ ਦੇਾਂਗੇ ਪਰ 3 ਸਾਲ ਤੋਂ ਵਿਚਾਰੀਆਂ ਔਰਤਾਂ ਉਹ ਬੈਠਾ ਉਡੀਕ ਰਹੀਆਂ ਨੇ ਉਹਨਾਂ ਦਾ ਕਿਸ ਨੇ ਕੋਈ ਸਾਥ ਹੀ ਲਈ ਕਿਸੇ ਨੂੰ 1 ਰੁਪਿਆ ਅੱਜ ਤੱਕ ਇਹ ਨਹੀਂ ਦਿੱਤਾ ਉਸ ਤੋਂ ਇਲਾਵਾ ਜਿਹੜੇ ਰੇਤ ਮਾਫੀਆ ਇਹ ਤੁਹਾਨੂੰ ਪਤਾ ਵੀ ਇਹਨਾਂ ਦਾ ਕਿੰਨਾ ਜ਼ਿਆਦਾ ਪਿਛਲੇ ਦਿਨੀ ਆਪਣੇ ਮਿਹਰਬਾਨ ਇਲਾਕੇ ਦੇ ਵਿੱਚ ਵੀ ਤੁਸੀਂ ਦੇਖਿਆ ਕਿੰਨੇ ਵੜੇ ਰੋਸタル ਨੇ ਹੋਏ ਨੇ ਇਹ ਰੇਤ ਮਾਫੀਆ ਕਿਸ ਹੱਦ ਤੱਕ ਵੱਚ ਚੁੱਕਾ ਹੈ ਇਹਦਾ ਸਾਰੇ ਦਾ ਗੱਲ ਇਹ ਆ ਵੀ ਜਿਹੜੀ ਪੰਜਾਬ ਸਰਕਾਰ ਐ ਝੂਠੇ ਵਾਦੇ ਕਰਕੇ ਬਣੀ ਇਹਨਾਂ ਨੇ ਆਪਣੇ ਜੋ ਮੈਨੀਫੈਸਟੋ ਵਿੱਚ ਦਿੱਤਾ ਸੀ ਇੱਕ ਵੀ ਵਾਦਾ ਪੂਰਾ ਨਹੀਂ ਕੀਤਾ ਇਸ ਲਈ ਇਹ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਹਰੇਕ ਮੰਡਲ ਦੇ ਵਿੱਚ ਜਿਹੜਾ ਹੈਗਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਹ ਸੁੱਤੀ ਵੀ ਸਰਕਾਰ ਨੂੰ ਜਗਾਇਆ ਜਾ ਰਿਹਾ ਵੀ ਜਿਹੜੇ ਲੋਕਾਂ ਨਾਲ ਵਾਦੇ ਕੀਤੇ ਸੀ ਉਹਨੂੰ ਤੁਰੰਤ ਪੂਰੇ ਕਰਨ। ਇਹ ਸਾਰੇ ਮੰਡਲਾਂ 'ਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਇਹਨਾਂ ਦੀਆਂ ਅੱਖਾਂ ਖੁੱਲ੍ਹਣ ਲਈ ਆਏ ਰੋਸ ਪ੍ਰਦਰਸ਼ਨ ਹੈ ਕਿ ਅਸੀਂ ਕਿਸੇ ਪਬਲਿਕ ਨੂੰ ਪਰੇਸ਼ਾਨ ਕਰਨ ਲਈ ਨਹੀਂ ਆਏ ਸਿੱਧੇ ਸਿੱਧੇ ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ ਪ੍ਰਦਰਸ਼ਨ ਕਰ ਰਹੇ ਹਾਂ। ਜਿਹੜੀ ਪੰਜਾਬ ਸਰਕਾਰ 3 ਸਾਲਾਂ ਤੇ 3 ਮਹੀਨੇ ਦੇ ਅੰਦਰ ਨਸ਼ਾ ਖਤਮ ਕਰਨ ਦੀ ਗੱਲ ਕਹਿ ਰਹੀ ਸੀ ਅੱਜ 3 ਸਾਲਾਂ ਬਾਅਦ ਕੁਝ ਜਿਹੜੇ ਪੁਰਾਣੇ ਬੰਦੇ ਜਿਹੜੇ ਹੈਗੇ ਇਸ ਕਾਰੋਬਾਰ ਚ ਲਿਪਟੇ ਨੇ ਹੈ ਜਾਂ ਜਿਹੜੇ ਖਾਂਦੇ ਨੇ ਪੀਂਦੇ ਨੇ ਉਹਨਾਂ ਨੂੰ ਫਿਰਕੇ ਅੰਦਰ ਦੇ ਕੇ ਆਪਣੀ ਵਾਵਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜਦ ਕਿ ਇਹ ਸਾਰੇ ਪਬਲਿਕ ਜਾਣਦੀ ਹੈ ਵੀ ਕਿੰਨੇ ਕਿ ਇਹਨਾਂ ਨੇ ਜਿਹੜੇ ਆ ਮਾਫੀਆ ਫੜੇ ਨੇ ਦੇ ਪ੍ਰਕਾਰ ਚ ਰਿਹਾ ਜਾ ਰਿਹਾ ਹੈ ਹਾਂਜੀ ਕਾਹਦੇ ਡਾਇਰ ਦੇ ਮਕਾਨ ਟਾਏ ਜਾ ਰਹੇ ਇਹ ਸਿਰਫ ਚਨੰਦਾ ਲੋਕਾਂ ਦੇ ਸਿਰਫ ਜਿਹੜੀ ਆ ਵਿਰੋਧੀ ਭਾਸ਼ਾ ਨਾਲ ਸੇਕੀਤੇ ਜਾ ਰਹੇ ਨੇ ਇਹ ਜੀ ਬਹੁਤ ਕੱਟ ਸਚਾਈ ਹੈ ਜੇ ਦੇਖੋਗੇ ਤਾਂ ਸਿਰਫ ਉਹ ਮਕਾਨ ਟਾਏ ਜਾ ਰਹੇ ਨੇ ਜਿਹੜੇ ਇਲੀਗਲ ਤੌਰ ਤੇ ਬਣੇ ਹੋਏ ਨੇ ਤੇ ਇਲੀਗਲ ਤੌਰ ਤੇ ਬਣੇ ਮਕਾਨਾਂ ਨੂੰ ਤਾਂ ਸਾਨੂੰ ਪਹਿਲਾਂ ਬਣਨੀ ਕਿਉਂ ਦਿੱਤਾ ਗਿਆ ਆ ਆਪਾਂ ਆਮ ਹੀ ਪਾੜੇ ਦਾਵਾਵਾ ਕੀ ਮਦਦ ਜੀ ਇਹ ਲੈ ਰਿਹਾ ਸਰਪੰਚ ਜਿਆਰੇ 10 ਤੋਂ ਪਹਿਲੇ ਪ੍ਰਕਰਨ ਵਿੱਚ ਜਿਹੜਾ ਪਬਲਿਕ ਦੇ ਉੱਤੇ ਜਿਹੜਾ ਬੋਝ ਪਾਇਆ ਜਾ ਰਿਹਾ ਇਹ 5 ਜਿਹੜੀ ਹੈ ਨਾ ਬਿਜਲੀ ਮੁਫਤ ਦਿੱਤੀ ਜਾ ਰਹੀ ਸੀਗੀ ਇਹ ਜਿਹੜੀ ਆ ਕੁਸ ਜਿਹੜੇ ਗਰੀਬ ਪਰਿਵਾਰਾਂ ਨੂੰ ਦਿੱਤੀ ਜਾ ਰਹੀ ਉਹ ਬਿਲਕੁਲ ਠੀਕ ਹੈ ਪਰ ਇਹਦਾ ਲੋਡ ਹੈ ਜਿਹੜਾ ਜਿਹਦਾ ਵਜਨ ਹੈ ਇਹ ਆਮ ਪਬਲਿਕ ਦੇ ਉੱਤੇ ਪਾਇਆ ਜਾ ਰਿਹਾ ਅੰਡਸਟਰੀ ਨੂੰ 5 ਰੁਪਏ ਜਿਹੜੀ ਹੈ ਜਿਹੜੀ ਬਿਜਲੀ ਦੇਣ ਦੀ ਜੁੰਡ ਦੇਣ ਦੀ ਗੱਲ ਕੀਤੀ ਗਈ ਸੀ ਉਹ 3 ਸਾਲਾਂ ਅਜੇ ਤੱਕ ਤਾਂ ਪੂਰੀ ਨਹੀਂ ਹੋਈ। ਹਰ ਬਲੇ 2 ਸਾਲ ਦੇ ਵਿੱਚ ਕਿੰਨੇ ਦਾ ਬਰਾਬਰ ਆਵਾਜ਼ ਜਿਸ ਤਰ੍ਹਾਂ ਦਾ ਇਹਨਾਂ ਦਾ ਹੁਣ ਤਾਂ 3 ਸਾਲ ਦਾ ਪੀੜਾ ਹੈ ਉਹਦੇ ਚ ਤਾਂ ਲੱਗਦਾ ਪੰਜਾਬ ਬਿਹਾਲ ਹੋ ਗਿਆ ਜਿੱਦਾਂ ਹੋਇਆ ਇਹ ਹੋਰ ਵੀ ਜ਼ਿਆਦਾ ਬੱਤਰ ਹੋ ਜਾਊਗਾ ਤੇ ਆਉਣ ਵਾਲੇ ਜਿਹੜੀਆਂ ਸਰਕਾਰਾਂ ਨੂੰ 10 ਸਾਲ ਦੀ ਭਰਾਈ ਦੀ ਹੋ ਸਕਦੀ ਹੈ। ਤੁਸੀਂ ਇਹ ਦੇਖੋ ਜੀ ਜਿਹੜੇ ਝੂਠ ਦਾ ਝੂਠ ਦਾ ਸਾਰਾ ਲੈ ਕੇ ਬਣੀ ਹੋਈ ਇਹ ਆਮ ਆਦਮੀ ਪਾਰਟੀ ਜਿਆਦਾ ਦੇਰ ਡੱਬਾ ਗਲ ਹੋ ਚੁੱਕਿਆ ਹੈਗਾ ਤੇ ਤੁਸੀਂ ਇਹ ਦੇਖੋਗੇ ਜਿਵੇਂ ਇਹਨਾਂ ਨੇ ਨੌਜਵਾਨੀ ਦੇ ਨਾਲ ਕਫਾਨੀ ਦਾ ਤੂਹਾਨ ਜਿਹੜਾ ਕਾਣ ਕੀਤਾ ਹੈਗਾ ਪੰਜਾਬ ਦਾ ਜਿਹੜਾ ਕਿ ਬੇੜਾ ਘਰਕ ਹੋ ਚੁੱਕਿਆ ਆਪਾਂ ਆਪਣੇ ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ ਬੱਚੇ ਆਪਣੇ ਪਲੇ ਗਰਾਊਂਡਾਂ ਦੇ ਵਿੱਚ ਸੇਫ ਨਹੀਂ ਹੈਗੇ ਵੀ ਮੰਤਰੀ ਇਹਨਾਂ ਦੇ ਆ ਕੇ ਉਦਘਾਟਨ ਕਰਦੇ ਹੁਣਾਂ ਨਾਮ ਵੰਡਦੇ ਹੁਣ ਤੇ ਅੱਧੇ ਘੰਟੇ ਬਾਅਦ ਉਸੇ ਪਾਰਕ ਦੇ ਵਿੱਚ ਆ ਕੇ ਬੱਚੇ ਨੂੰ 10 ਗੋਲੀਆਂ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ ਇਤੋਂ ਵੱਡੀ ਹੋਰ ਨਲਾਕੀ ਇਸ ਸਰਕਾਰ ਦੀ ਹੋਰ ਕੀ ਹੋਏਗੀ ਇਸ ਕਰਕੇ ਜਿਹੜੇ ਕਿ ਤਿੰਨ ਸਾਲਾਂ ਚ ਜਿਹੜੇ ਇਹਨਾਂ ਨੇ ਰੰਗ ਲਾਤੇ ਜਾਂ ਪੰਜਾਬ ਦਾ ਬੇੜਾ ਕਰਕੇ ਕਰਤਾ ਉਹ ਦੋ ਸਾਲਾਂ ਦੇ ਵਿੱਚ ਦੋ ਸਾਲ ਵੀ ਨਹੀਂ ਰਹਿ ਗਿਆ ਹੁਣ ਤਾਂ ਡੇਢ ਸਾਲ ਦਾ ਟਾਈਮ ਰਹਿ ਗਿਆ ਔਰ ਇਹ ਜਿਹੜੀ ਬੋਖ ਲਾਈ ਹੋਈ ਸਰਕਾਰ ਹੈ ਕਿ ਜਲਦੀ ਆਪਣੀ ਜਾਨ ਖੁੱਟੂਗੀ ਔਰ ਲੋਕਾਂ ਨੂੰ ਬੜਾ ਵੱਡਾ ਇੱਕ ਤਜਰਬਾ ਦੇਖ ਨੂੰ ਮਿਲ ਗਿਆ ਵੀ ਜਿਹੜਾ ਇਹ ਬਦਲਾਅ ਬਦਲਾਅ ਦਾ ਇਹਨਾਂ ਨੇ ਇੱਕ ਮਖੋਟਾ ਪਾਇਆ ਹੋਇਆ ਵੀ ਜਿਵੇਂ ਕਿ ਫਿਰ ਭਗਤ ਸਿੰਘ ਦੇ ਨਾਮ ਨੂੰ ਇਹਨਾਂ ਨੇ ਵਰਤ ਕੇ ਜਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਦਾ ਖਿਲਵਾੜ ਕਰਕੇ ਇਹਨਾਂ ਨੇ ਫਤਹਾ ਹਾਸਲ ਕੀਤੀ ਸੀਗੀ ਔਰ ਉਹਨਾਂ ਬੰਦਿਆਂ ਨੂੰ ਇਹਨਾਂ ਨੇ ਟਿਕਟਾਂ ਦਿੱਤੀਆਂ ਵੀ ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਹੈਗਾ ਜਿਨ੍ਹਾਂ ਨੂੰ ਕਦੀ ਕੌਂਸਲਰਾਂ ਦੀ ਟਿਕਟਾਂ ਨਹੀਂ ਦੀਆਂ ਮਿਲੀਆਂ ਉਹਨਾਂ ਲੋਕਾਂ ਨੂੰ ਇਹਨਾਂ ਨੇ ਐਮਐਲਏ ਦੀ ਟਿਕਟ ਬਣਾ ਕੇ ਇੱਕ ਉਮਰ ਜਿਹੜੀ ਖੜੀ ਕਰ ਲਈ ਸੀਗੀ ਅੱਜ ਔਂਦੇ ਮੱਦੇ ਨਜ਼ਰ ਆਪਣਾ ਦੇਖਿਆ ਜਾ ਰਿਹਾ ਕਿ ਪੰਜਾਬ ਦਾ ਬੇੜਾ ਗਰਗ ਹੋ ਚੁੱਕਿਆ ਬੀਬੀਆਂ ਭੈਣਾਂ ਸੇਫ ਨਹੀਂ ਹੈਗੀਆਂ ਬੱਚੇ ਸੇਫ ਨਹੀਂ ਹੈਗੇ ਤੇ ਬਾਹਰ ਸੇਫ ਨਹੀਂ ਹੈਗਾ ਕਿ ਇਹ 1.5 ਸਾਲ ਦਾ ਟਾਈਮ ਸਮਾਂ ਜਿਹੜਾ ਰਹਿ ਗਿਆ ਵੀ ਆਪਾਂ ਓਕੇ ਹੋ ਕੇ ਕੱਢ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਪਾਂ ਪੰਜਾਬ ਦੇ ਵਿੱਚ ਬਣਾਵਾਂਗੇ ਤੇ ਆਪਣੇ ਬੱਚਿਆਂ ਦਾ ਭਵਿੱਖ ਤੇ ਆਪਣੇ ਵਿਪਾਰ ਨੂੰ ਬਚਾਵਾਂਗੇ ਜੀ ਧੰਨਵਾਦ ਜੀ ਜੇਕਰ ਪੰਜਾਬ ਦੇ ਵਿੱਚ ਵੀ ਇਹ ਪਾਰਟੀ ਆਏ ਬਿਲਕੁਲ ਆਉਗੀ ਜੀ ਕਿਉਂਕਿ ਜਿੱਦਾਂ ਦੀਆਂ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੇ ਜਿਵੇਂ ਕਿ ਦਿੱਲੀ ਦੇ ਵਿੱਚ 2500 ਰੁਪਏ ਦਾ ਜੇ ਭੈਣਾਂ ਨੂੰ ਐਲਾਨ ਕੀਤਾ ਸੀਗਾ ਤੇ ਉਹ ਸਾਰਾ ਕੁਝ ਪਾਸ ਹੋ ਗਿਆ ਕਿ ਇੱਕ ਵਧੀਆ ਤੇ ਸੂਝਵਾਨ ਲੀਡਰ ਦੀ ਪੰਜਾਬ ਨੂੰ ਸ਼ੁਰੂ ਤੋਂ ਹੀ ਭਾਲ ਹੈਗੀ ਐ ਜਿਹੜਾ ਕਿ ਪੰਜਾਬ ਸ਼ੁਰੂ ਤੋਂ ਹੀ ਇਸ ਕਰਕੇ ਵਾਂਝਾ ਰਿਹਾ ਹੈਗਾ ਤੇ ਆਉਣ ਵਾਲਾ ਜਿਹੜਾ ਭਵਿੱਖਾ 2027 ਦੇ ਵਿੱਚ ਵਾਹਿਗੁਰੂ ਕਿਰਪਾ ਕਰੇ ਬੜਾ ਸੁਨਹਿਰੀ ਭਵਿੱਖ ਆਊਗਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਵਾਂਗੇ ਤੇ ਉਹਨਾਂ ਬੰਦਿਆਂ ਨੂੰ ਟਿਕਟਾਂ ਮਿਲਣਗੀਆਂ ਜਿਹੜੀਆਂ ਕਿ ਜੇ ਨਹੀਂ ਸਤਰ ਤੇ ਲੋਕਾਂ ਦੇ ਵਿੱਚ ਵਿਚਰਦੇ ਨੇ ਔਰ ਲੋਕਾਂ ਦੀਆਂ ਪ੍ਰੋਬਲਮਾਂ ਨੂੰ ਸਮਝਦੇ ਨੇ ਅੱਜ आप सरकार के तीन साल पूरा हो गए हैं तो इसके विषय में हमने सारे स्लोकन के जो है सारे वादों को देखा गया इन्होंने किन किन्ने वादे कितने तो किन इन्होंने पूरा किया आज तीन साल हो गया तीन साल में पंजाब का क्या हाल हो गया ये कि किसी को बताने की जरूरत नहीं है हर स्तर पर दिख रहा एक चाहे नशाखोरी का देख लीजिए चाहे आप लॉ एंड ऑर्डर का देख लीजिए मैटर कि अभी वहाँ पे एक अभी मुद्दा दो दिन पहले का ही मुद्दा है जो एक खेल ग्राउंड में वहाँ पे कैबिनेट मिनिस्टर मौजूद हैं और वहाँ पे उद्घाटन होता है और उसके बाद जो है हाँ दस ही मिनट के बाद एक बच्चे की गोली मार के हत्या कर देती है इससे बड़ा इस देश की आ, इस सरकार की विडम्बना क्या कहा जा सकता है दिल्ली बीजेपी सरकार आई हज़े तीन दिन पूरे नहीं हुए थी ਤੇ ਆ ਤੀਸੀ ਜੀ ਦਿਨੋ ਦਿਨ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਐ ਕਿ ਬੀਜੇਪੀ ਸਰਕਾਰ ਵਾਦੇ ਪੂਰੇ ਨਹੀਂ ਕਰ ਰਹੀ 2500 ਰੁਪਇਆ ਮੈਲਾਵਾ ਨੂੰ ਨਹੀਂ ਦੇ ਰਹੀ ਇੱਥੇ ਪੰਜਾਬ ਦੇ ਵਿੱਚ 3 ਸਾਲ ਹੋ ਗਏ ਆਵਾਦੀ ਪਾਰਟੀ ਸਰਕਾਰ ਬਣੀ ਨੂੰ ਮੈਲਾਵਾ ਨੂੰ ਜਿਹੜੀ ਗਰੰਟੀ ਪੈਸੇ ਦੇਣ ਦਾ ਵਾਅਦਾ ਕੀਤਾ ਗਿਆ ਸੀ 1000 ਰੁਪਏ ਉਹ ਨਹੀਂ ਆ ਰਹੇ ਇਹਨਾਂ ਵਾਸਤੇ ਉਹਨਾਂ ਦਾ ਕੀ ਕਹਿਣਾ ਹੈ ਇੱਥੇ 3 ਸਾਲ ਹੋ ਗਏ ਉਹ ਤੇ 3 ਦਿਨ ਨਹੀਂ ਹੋਏ ਸੀ ਅਜੇ ਸ਼ਬਦ ਗ੍ਰਹਿਣ ਵੀ ਨਹੀਂ ਕੀਤੀ ਸੀ ਬੀਜੇਪੀ ਸਰਕਾਰ ਨੇ 13 ਵੀ ਉਹਨਾਂ ਦੇ ਦਿਨੋਂ ਦਿਨ ਦੇ ਵਿੱਚ 10 ਪ੍ਰੈਸ ਕਾਨਫਰੰਸਾਂ ਆਪ ਦੇਈ ਕਿ ਵਾਅਦੇ ਪੂਰੇ ਨਹੀਂ ਕਰ ਰਹੀ ਹੈ ਵਾਅਦੇ ਪੂਰੇ ਨਹੀਂ ਕਰ ਰਹੀ ਹੈ ਉਹਨਾਂ ਕੋਲ ਬਸ ਇਹੀ ਰਹਿ ਗਿਆ ਹੁਣ ਕਿ ਬੀ ਜੀ ਬੀ ਜੀ ਪੀ ਸਰਕਾਰ ਨੂੰ ਕਿੱਦਾਂ ਨਾ ਕਿੱਦਾਂ ਕਰਕੇ ਇਹਨਾਂ ਦੇ ਜਿਹੜੇ ਅੱچھے ਕੰਮ ਕੀਤੇ ਗਏ ਉਹਨਾਂ ਨੂੰ ਲੁਕੋਇਆ ਜਾਵੇ ਉਹ ਧਰਨੇ ਦੇ ਰਹੇ ਆ ਹੋਰ ਕਰੇ ਝੁੱਟੇ ਧਰਨੇ ਦੇ ਕੇ ਝੁੱਟੇ ਧਰਨੇ ਦੇ ਕੇ ਬੀ ਜੀ ਪੀ ਸਰਕਾਰ ਜੋ ਚੰਗੇ ਕੰਮ ਕਰ ਰਹੀ ਹੈ ਉਹਨਾਂ ਨੂੰ ਲੁਕੋਇਆ ਜਾਵੇ ਇਹ ਤੇ 3 ਸਾਲ ਹੋ ਗਏ ਕੋਈ ਵਾਦੇ ਪੂਰੇ ਨਹੀਂ ਕੀਤੇ ਉਹ ਤੇ 3 ਦਿਨਾਂ ਬਾਅਦ ਹੀ ਉਹ ਪ੍ਰੈਸ ਕਾਨਫਰੰਸ ਕਰਨੇ ਲੱਗੇ ਧਰਨੇ ਦੇਣ ਲੱਗੇ ਕਿ ਆ ਨਹੀਂ ਕੀਤਾ ਉਹ ਨਹੀਂ ਕੀਤਾ ਤੇ 3 ਸਾਲ ਹੋ ਗਏ ਐਤੇ ਕਰੋ ਨਾ ਵਾਦੇ ਪੂਰੇ ਘਰ ਘਰ ਸਰਕਾਰੀ ਨੌਕਰ ਪਹੁੰਚੂਗਾ ਘਰ ਘਰ ਜਾ ਕੇ ਕੰਮ ਕਰੂਗਾ 2 ਮਹੀਨੇ ਹੋ ਗਏ ਮੈਨੂੰ ਬਿਜਲੀ ਦਾ ਮੀਟਰ ਅਪਲਾਈ ਕਿਤੇ ਨੂੰ ਅਜੇ ਤੱਕ ਤਾਂ ਉਹਦੀ ਪਰਚੀ ਮਿਲੀ ਨਹੀਂ ਮੈਨੂੰ ਨੰਬਰ ਮਿਲਿਆ ਨਹੀਂਗਾ ਤੇ ਨਾਲੇ ਕਹਿੰਦੇ ਤੇ ਐਤੇ ਕਾਉਂਸਲਰ ਬਣੇ ਨੂੰ ਕਿੰਨਾ ਟਾਈਮ ਹੋਇਆ ਘਟੋ ਘਟੇ ਕਾਉਂਸਲਰ ਕਾਉਂਸਲਰ ਨੂੰ ਕਿਹਾ ਕਿ ਤੁਸੀਂ ਗਲੀ ਬਣਾਉਂਦਾ ਵਾਅਦਾ ਪੂਰਾ ਕੀਤਾ ਸੀ ਕਾਉਂਸਲਰ ਕੀ ਕਹਿੰਦਾ ਆਮ ਆਦਮੀ ਪਾਰਟੀ ਦਾ ਕੌਂਸਲਰ ਕੀ ਕਹਿੰਦਾ ਕਿ ਜਿਹੜੇ ਖਾਲੀ ਪਲਾਟ ਪਏ ਆ ਇਹਨਾਂ ਦੇ ਚਾਰ ਦੀਵਾਰੀ ਕਰਾਓ ਪਹਿਲਾਂ ਫਿਰ ਅਸੀਂ ਗਲੀ ਬਣਾਵਾਂਗੇ ਨਹੀਂ ਹੁਣ ਅਸੀਂ ਹੁਣ ਅਸੀਂ ਵਾਰਡ ਨੰਬਰ 11 ਦੇ ਵਿੱਚ ਕੌਂਸਲਰ ਕਹਿੰਦਾ ਵੀ ਇਹ ਪਲਾਟ ਖਾਲੀ ਪਏ ਜਿਹੜੇ ਉਹ ਪੱਕੇ ਕਰਾਓ ਉਹਨੂੰ ਪੱਕੇ ਕਰਾਈਏ ਅਸੀਂ ਫਿਰ ਕਰੀਏ ਗਲੀ ਨਾ ਬਣਵਾ ਲਈਏ ਫਿਰ ਆਪ ਦੇ ਕਰਦੇ ਆਪ ਦੇ ਪੈਸੇ ਲਾ ਕੇ ਗਲੀ ਬਣਵਾ ਲੈਂਦੇ ਆ ਤੁਹਾਡੇ ਵਾਸਤੇ ਵੋਟ ਪਾਈ ਸੀ ਇਹੀ ਮੇਰਾ ਇਹੀ ਕਹਿਣਾ ਆਮ ਆਦਮੀ ਪਾਰਟੀ ਸਰਕਾਰ ਕੁਝ ਨਹੀਂ ਕਰ ਰਹੀ ਹੈ ਇਹ ਜੁਮਲੇਬਾਜ਼ੀ ਹੈ ਝੂਠੇ ਦਿਖਾ ਰਹੀ ਹੈ ਬਸ ਇੱਕ ਦੋ ਜਗ੍ਹਾ ਜਾ ਕੇ ਫੋਟੋਆਂ ਖਿਚਾ ਲੀਆਂ ਫੋਟੋਆਂ ਤੋਂ ਬਾਅਦ ਉਹ ਇੱਟਾਂ ਵੀ ਨਾਲ ਲੈ ਜਾਂਦੇ ਆ ਉਹ ਨਹੀਂ ਛੱਡੋ ਤੁਸੀਂ ਇਹਨੂੰ ਸਰਕਾਰ ਕਹੀ ਜਾਂਦੇ ਆ ਇਹ ਤਾਂ ਲੋਕਾਂ ਦੇ ਵੱਲੋਂ ਨਕਾਰਿਉਂ ਸਰਕਾਰ ਆ ਜੀ ਇਹ ਕੋਈ ਹੁਣ ਪੰਜਾਬ ਦੇ ਰੁਪਾ ਨਹੀਂ ਸਰਕਾਰ ਨਹੀਂ ਹੈਗੀ ਜਿਹੜੇ ਲੋਕਾਂ ਦੇ ਨਾਲੇ ਖਰੇ ਨਹੀਂ ਉਤਰ ਸਕੇ ਆਪਣੇ ਵਾਦੇ ਉੱਪਰੋਂ ਪੰਜਾਬ ਦੇ ਲੋਕਾਂ ਹੀ ਕਿੰਨੀ ਸਰਕਾਰ ਆ ਇਹ ਤਾਂ ਹੋਣਾ ਇਹ ਤਾਂ ਆਪਣੀ ਸਰਕਾਰ ਹੈ ਜੀ ਇਹਨਾਂ ਦੀ ਜਿਹੜੇ ਆਪ ਗਰਾਉਂਡ ਲੱਦੇ ਨੇ ਇਹਨਾਂ ਨੇ ਤਾਂ ਕੋਈ ਵਾਅਦਾ ਨਹੀਂ ਜੀ ਪੂਰਾ ਕੀਤਾ ਤੁਸੀਂ ਰੇਤ ਮਾਫੀਆ ਦੇਖ ਲਓ ਆਹ ਟਰੱਕ ਦੇਖ ਲਓ ਰੋਡ ਦੇ ਉੱਤੇ ਹੁਣ ਅੱਧਾ ਸਾ ਮਿੰਟਾਂ ਬਾਅਦ ਟਰੱਕ ਨਿਕਲਣਗੇ ਜੀ ਇਹ ਇੱਤਾ ਹੀ ਪਉਂਦੇ ਜਾਂਦੇ ਆ ਜੀ ਲੋਕਾਂ ਦੀ ਅੱਖਾਂ ਦੇ ਵਿੱਚ ਕੋਈ ਦੇਖਦੇ ਦੇ ਉੱਤੇ ਪੌਂਦੀ ਨਹੀਂ ਹੈਗੀ ਤੇ ਦੂਜੀ ਗੱਲ ਨਸ਼ਿਆਂ ਦੀ ਆ ਆ ਨਸ਼ਾ ਰਾ ਹੁਣ ਜਾਂ ਗਿਆ ਇਹ ਆ ਛੋਟੀਆਂ ਛੋਟੀਆਂ ਮੱਛੀਆਂ ਦੇ ਘਰ ਟਾਉਣ ਲੱਗੇ ਆ ਬੜੇ ਬੜੇ ਮગર ਮੱਛਰ ਨੂੰ ਕੋਈ ਹੱਥੇ ਨਹੀਂ ਪਾਉਂਦਾ ਹੈਗਾ ਥੋੜੀ-ੋੜੀਆਂ ਮੱਛੀਆਂ ਦੇ ਨਾਲ ਖਤਮ ਨਹੀਂ ਹੋ ਰਹਾ ਇਹ ਤਾਂ ਜਿਹੜੇ بڑے ਸਵਾਗਰ ਨੇ ਨਸੇ ਦੇ ਉਹਨਾਂ ਦੀਆਂ ਕੋਠੀਆਂ ਢਾਉਣ ਉਹਨਾਂ ਦੇ ਮਹਿਲ ਢਾਉਣ ਦੀ ਜਾ ਕੇ ਅੱਜ ਇਹ ਚਾਰ ਕਮਰੇ ਤਿੰਨ ਬਣੇ ਆ ਪਤਾ ਨਹੀਂ ਦੋ ਬਣੇ ਆ ਉਹਨਾਂ ਦੇ ਘਰਾਂ ਘਾ ਕੇ ਰੱਖਦੇ ਸਾਰਿਆਂ ਦੇ ਇਹਨਾਂ ਨਿਕੰਮੀ ਸਰਕਾਰਾਂ ਦੀ ਪੰਜਾਬ ਦੇ ਲੋਕਾਂ ਨੇ ਬਿਲਕੁਲ ਨਕਾਰ ਦਿੱਤੀ ਆ ਸਰਕਾਰ ਇਹ ਇਹ ਤਾਂ ਦੁਬਾਰਾ ਬਣਨੀ ਨਹੀਂ ਹੈਗੀ ਉਹ ਦੇਖੋ ਤੁਸੀਂ ਮਰਜ਼ੀ ਬੋਲ ਸਕਦੇ ਜਿਹੜੇ ਮਰਜ਼ੀ ਪੰਜਾਬ ਦੇ ਲੋਕਾਂ ਨਾਲ ਗੱਲ ਕਰਕੇ ਦੇਖ ਸਕਦੇ ਸਰ ਇਹ ਪੰਜਾਬ ਤੇ ਬਾਰਡਰਾਂ ਦੇ ਜਿਹੜੇ ਨਸ਼ੀਲੇ ਪਦਾਰਥ ਆ ਰਹੇ ਆ ਉਹਨਾਂ ਨੂੰ ਨਹੀਂ ਰੋਕ ਪਾਰੇ ਕਿ ਕੱਲ ਨੂੰ ਕੋਈ ਆਰ ਡੀ ਐਕਸ ਲੈ ਕੇ ਆ ਗਿਆ ਕੋਈ ਬੰਬ ਪਰੂਦ ਲੈ ਕੇ ਆ ਗਿਆ ਪੰਜਾਬ ਕਿੱਥੇ ਸੇਫ ਹੈਗਾ ਕੌਣ ਰੋਕ ਲੂਗਾ ਇੰਨੇ ਕੋਣ ਨਸ਼ੀਲੇ ਪਦਾਰਥ ਜਿਹੜੇ ਬਾਰਡਰਾਂ ਤੇ ਨਹੀਂ ਰੋਕੇ ਜਾ ਰਹੇ ਸਭ ਤੋਂ ਪਹਿਲਾਂ ਮੇਨ ਸਕਿਉਰਟੀ ਬਾਰਡਰਾਂ ਦੀ ਕਰੋ ਇਹਨਾਂ ਨੂੰ ਫੜੋ ਬੇਰੋਜ਼ਗਾਰ ਜਿਹੜੇ ਇਹਨੇ ਪੈਦਾ ਕਰਦੇ ਉਹ ਕਿਹੜੇ ਨਾ ਕਿਹੜੇ ਪਾਸੇ ਦਾ ਜਾਣ ਗਈ ਉਹਨਾਂ ਦੇ ਤੁਸੀਂ ਘਰ ਟਾਰ ਰਹੇ ਹੋ ਇੱਕ ਬੰਦੇ ਨੂੰ ਫੜ ਲੈਣਾ ਵੱਡੇ ਮਗਰਮਚ ਕਿੱਥੇ ਹੈ ਉਹਨਾਂ ਨੂੰ ਫੜੋ ਉਹਨਾਂ ਦੇ ਚਲਾਨ ਕਰੋ ਉਹਨਾਂ ਨੂੰ ਫੜੋ ਕਿੱਥੋਂ ਲੈ ਕੇ ਆ ਰਹੇ ਆ ਬਾਰਡਰ ਤੋਂ ਪਾਰ ਵੀ ਜਿਹੜੇ ਲਿੰਕ ਆ ਉਹਨਾਂ ਨੂੰ ਵੀ ਪੜੋ ਜੇ ਤੁਹਾਡੇ ਕੋਲ ਨਹੀਂ ਹੋ ਰਿਹਾ ਤੇ ਅਸੀਂ ਤੁਹਾਡੀ ਹੈਲਪ ਕਰ ਦਿੰਨੇ ਆ ਤੇ ਆਪ ਵੀ ਲੋਕ ਸਾਰੇ ਲੋਕ ਨਾ ਨਾ ਪੰਜਾਬ ਦੇ ਲੋਕ ਆਪੇ ਲੋਕ ਸਾਰੇ ਇਹ ਜਿਹੇ ਨਸ਼ੇ ਦੇ ਖਿਲਾਫ ਨੇ ਨਸ਼ੇ ਨੂੰ ਬੰਦ ਕਰਨ ਪੰਜਾਬ ਦੇ ਲੋਕ ਸਾਰੇ ਨਾਲ ਨੇ ਉਹ ਤੋਂ ਵੱਡੇ ਮੱਦਦ ਨੂੰ ਹੱਥ ਪਾਉਣ ਕੇ ਜਾ ਕੇ ਆ ਸਾਰੇ ਪੰਜਾਬ ਦੇ ਲੋਕ ਇਹਨਾਂ ਦੇ ਨਾਲ ਤੁਰਨੇ ਭਾਜੀ ਚਿੱਟਾ ਇੱਕ ਰੰਗ ਸੀਗਾ ਜਿਹੜਾ ਅੱਜ ਕੱਲ ਨਸ਼ਾ ਹੋ ਚੁੱਕਿਆ ਵਾ ਠੀਕ ਆ ਪੰਜਾਬ ਪੁਲਿਸ ਵੀ ਕਿ ਚਲਾਨ ਪੁਲਸ ਹੋ ਚੁੱਕੀ ਆ ਇਹਨਾਂ ਨੇ ਗਰੀਬਾਂ ਦਾ ੱੱਕਾ ਕਰਨਾ ਜ਼ੋਮੈਟੋ ਵਾਲਿਆਂ ਦਾ ਸੀਰੀਅਲ ਨਾ ੱੱਕਾ ਕਰਨਾ ਕੀਕਾ ਪੰਜਾਬ ਪੁਲਿਸ ਚਲਾਨ ਪੁਲਸ ਰਹਿ ਗਈ ਆ ਇਹਨਾਂ ਨੇ ਨਸ਼ਾ ਕ੍ਰਾਈਮ ਕੁਝ ਨਹੀਂ ਦੇਖਣਾ ਇਹ ਸਿਰਫ ਆਮ ਆਦੀ ਪਾਰਟੀ ਦੀ ਇਹਨਾਂ ਨੂੰ ਸ਼ਹਿਰ ਸੀ ਚਲਾਨ ਕਰੋ ਲੋਕਾਂ ਨੂੰ ਟੱਗੋ ਆਪਣੇ ਘਰ ਭਰ ਲੋ ਬਸ ਇਸ ਕਰਕੇ ਬੀਜੇਪੀ ਜਦੋਂ ਆਊਗੀ ਬਹੁਤ ਕੁਝ ਪੰਜਾਬ 'ਚ ਸੁਧਾਰ ਹੋਊਗਾ ਵਾਹਿਗੁਰੂ ਦੀ ਬਹੁ ਮੇਰ ਹੋਊਗੀ ਜਨ ਸਰਕਾਰ ਮੋਤਾਰੋ ਭਾਜੀ ਭਾਜੀ ਮੋਤਾਰੋ ਨਸ਼ੀਲੇ ਪਦਾਰਥਾਂ ਨੂੰ ਬੜਾਵਾ ਤਾਂ ਆਮ ਆਦੀ ਪਾਰਟੀ ਸਰਕਾਰ ਆਪ ਕਰ ਰਹੀ ਹੈ ਜਿਹੜੇ ਕੇਸ ਦਿੱਲੀ ਇਹਨਾਂ ਤੇ ਚੱਲ ਰਹੇ ਆ ਤੇ ਆਪਣੇ ਸ਼ਰਾਬ mafian ਨੂੰ ਲੈ ਕੇ ਸ਼ਰਾਬ ਦਾ ਠੇਕਾ ਇੱਕ ਹੋਰ ਆ ਕਿਲੋਮੀਟਰ ਵੀ ਨਹੀਂ ਜਾਣਾ ਮਿੱਟਰਾਂ ਨਾਲ ਜਾਣਾ ਇੱਕ ਠੇਕਾ ਹੋਰ ਆ ਤੇ ਇੱਕ ਠੇਕਾ ਹੈ ਚਲ ਜੋ ਆ ਰਿਹਾ ਇੱਕ ਠੇਕਾ ਇਧਰ ਦੇ ਪਾਸੇ ਚਲ ਜੋ ਮੈਂ ਖੜਾ ਚਾਰੇ ਪਾਸੇ ਤੋਂ ਮਜਾਣਾ ਮੈਨੂੰ ਠੇਕੇ ਠੇਕੇ ਦਿਖਣਗੇ ਇਹ ਕਰਨਾ ਸੀ ਪਹਿਲਾਂ ਨਹੀਂ ਸੀ ਪਹਿਲਾਂ ਸ਼ਰਾਬ ਠੇਕਾ ਦੂ ਪਹਿਲਾਂ 6 ਕਿਲੋਮੀਟਰ ਤੋਂ ਪਹਿਲਾਂ ਠੇਕਾ ਨਹੀਂ ਸੀ ਐਸਾਨੇ ਵਾਲਾ ਸੀਗਾ ਫਿਰ ਕਨੇਚ ਸੀਗਾ ਫਿਰ ਕੰਗਣਵਾਲਾ ਸੀਗਾ ਫਿਰ ਅੱਗੇ ਜਾ ਕੇ ਢੰਡਾਰੀ ਸੀਗਾ ਹੁਣ ਸਾਹਮਣੇ ਵਾਲ ਦੇ ਵਿੱਚ ਹੀ ਘੱਟੋ ਘੱਟ ਸਾਹਮਣੇ ਵਾਲ ਦੇ ਵਿੱਚ ਤੁਸੀਂ ਅੱਡੇ ਵੱਲੋਂ ਰੋਡ ਚੱਲ ਜਿਓ। ਢੇਲੋਂ ਰੋਡ ਚੱਲ ਜਿਓ ਢੇਲੋਂ ਰੋਡ ਘੱਟੋ ਘੱਟ 1 ਕਿਲੋਮੀਟਰ ਬਾਅਦ ਠੇਕਾ ਜੇ ਤੁਹਾਨੂੰ ਧਰੋੜ ਦੇ ਅੱਡੇ ਤੇ। ਫਿਰ ਉਸ ਤੋਂ ਕਿਲੋਮੀਟਰਾਂ ਚੱਲ ਜਿਓ ਫੇਰ ਨਹਿਰ ਵਾਲਾ ਠੇਕਾ ਜੂਆ। ਨਹਿਰ ਦੇ ਉੱਪਰ ਤਾਂ ਤਿੰਨ ਠੇਕੇ ਬਣੇ ਹੋਏ। ਪੈਟਰੋਲ ਪੰਪ ਘੱਟ ਨੇ ਠੇਕੇ ਪਤੋਂ। ਪਰ ਤਾਂ ਠੇਕੇ ਜ਼ਿਆਦਾ ਪੈਟਰੋਲ ਪੰਪ ਘੱਟ ਨੇ। ਆਏ ਕਿ ਮੋਲਾ ਕਲੀਨਿਕ ਘੱਟ ਹੈ। ਮੋਲਾ ਕਲੀਨਿਕ ਘੱਟ ਹੈ। ਇਹ ਵਾਲੇ ਕਲੀਨਿਕ ਜ਼ਿਆਦਾ ਇਹਨਾਂ ਦੇ। ਇਹ ਛਰਾਬ ਵਾਲੇ ਕਲੀਨਿਕ ਜ਼ਿਆਦਾ